ਗੁਰਦਾਸਪੁਰ Police ਦਾ ਵੱਡਾ Action, ਚਾਰ ਪਿਸਟਲ, ਸੱਤ ਮੈਗਜ਼ੀਨ ਅਤੇ 52 ਰੌਂਦਾਂ ਸਮੇਤ ਦੋ ਗੈਂਗਸਟਰਾਂ ਨੂੰ ਕੀਤਾ ਗ੍ਰਿਫਤਾਰ। ਗੁਰਦਾਸਪੁਰ Police ਨੂੰ ਉਸ ਵੇਲੇ ਵੱਡੀ ਕਾਮਯਾਬੀ ਮਿਲੀ ਜਦੋਂ ਗੈਰ ਕਾਨੂੰਨੀ ਹਥਿਆਰਾਂ ਵਿਰੁੱਧ ਕਾਰਵਾਈ ਕਰਦੇ ਹੋਏ ਥਾਣਾ ਘੁੰਮਣ ਕਲਾਂ ਦੀ ਪੁਲਿਸ ਪਾਰਟੀ ਸਮੇਤ ਸਪੈਸ਼ਲ ਬ੍ਰਾਂਚ ਗੁਰਦਾਸਪੁਰ ਵੱਲੋਂ ਦੌਰਾਨੇ ਗਸ਼ਤ ਸ਼ੱਕ ਦੇ ਆਧਾਰ ਤੇ ਇੱਕ ਗੈਂਗਸਟਰ ਬੋਬੀ ਨੂੰ ਗ੍ਰਿਫਤਾਰ ਕੀਤਾ ਗਿਆ ਅਤੇ ਉਸ ਦੀ ਚੈਕਿੰਗ ਦੌਰਾਨ ਉਸ ਕੋਲੋਂ ਇੱਕ ਪਿਸਟਲ 32 ਬੋਰ ਸਮੇਤ ਮੈਗਜ਼ੀਨ ਅਤੇ ਦੋ ਰੌਂਦ ਬਰਾਮਦ ਕੀਤੇ ਗਏ ਹਨ। ਇਸ ਸੰਬੰਧੀ SSP ਗੁਰਦਾਸਪੁਰ ਅਦਿੱਤਿਆ ਵੱਲੋਂ ਕੀਤੀ ਗਈ ਪ੍ਰੈਸ ਕਾਨਫਰੰਸ ਦੌਰਾਨ ਉਹਨਾਂ ਨੇ ਦੱਸਿਆ ਕਿ ਉਕਤ ਦੋਸ਼ੀ ਦੀ ਪੁੱਛਗਿੱਛ ਦੌਰਾਨ ਉਸ ਵੱਲੋਂ ਮੰਨਿਆ ਗਿਆ ਕਿ ਉਸ ਵੱਲੋਂ ਇਹ ਪਿਸਟਲ ਰਿਸ਼ਵ ਉਰਫ ਰਿਸ਼ੂ ਵਾਸੀ ਅੰਮ੍ਰਿਤਸਰ ਪਾਸੋਂ ਲਿਆ ਗਿਆ ਸੀ ਅਤੇ ਪੁਲਿਸ ਨੇ ਕਾਰਵਾਈ ਕਰਦਿਆਂ ਰਿਸ਼ਵ ਨੂੰ ਵੀ ਗ੍ਰਿਫਤਾਰ ਕੀਤਾ, ਜਿਸ ਕੋਲੋਂ ਤਿੰਨ ਪਿਸਟਲ 32 ਬੋਰ, ਛੇ ਮੈਗਜ਼ੀਨ ਅਤੇ 50 ਰੌਂਦ ਬਰਾਮਦ ਕੀਤੇ ਗਏ ਹਨ। ਸ਼੍ਰੀ ਅਦਿੱਤਿਆ ਨੇ ਅੱਗੇ ਜਾਣਕਾਰੀ ਦਿੰਦੇ ਦੱਸਿਆ ਕਿ ਬੋਬੀ ਦੇ ਖਿਲਾਫ ਪਹਿਲਾਂ ਵੀ ਲੁੱਟ-ਖੋਹ ਅਤੇ ਲੜਾਈ ਝਗੜੇ ਦੇ ਦੋ ਵੱਖ-ਵੱਖ ਮੁਕੱਦਮੇ ਦਰਜ ਹਨ। ਮੁਲਜ਼ਮਾਂ ਦਾ ਰਿਮਾਂਡ ਹਾਸਲ ਕਰ ਉਹਨਾਂ ਦੀ ਪੁੱਛਗਿੱਛ ਕੀਤੀ ਜਾ ਰਹੀ ਹੈ। ਉਹਨਾਂ ਕਿਹਾ ਕਿ ਇਹਨਾਂ ਦੇ ਬੈਕਵਰਡ ਅਤੇ ਫਾਰਵਰਡ ਲਿੰਕਸ ਨੂੰ ਵੀ ਵੈਰੀਫਾਈ ਕੀਤਾ ਜਾ ਰਿਹਾ ਹੈ ਤੇ ਮੁਕੱਦਮੇ ਦੀ ਤਫਤੀਸ਼ ਜਾਰੀ ਹੈ ਤੇ ਹੋਰ ਵੀ ਖੁਲਾਸੇ ਹੋਣ ਦੀ ਸੰਭਾਵਨਾ ਹੈ।
ਦੇਖੋ ਜੀ, ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਗੁਰਦਾਸਪੁਰ Police ਵੱਲੋਂ ਲਗਾਤਾਰ ਕ੍ਰਾਈਮ ਅਤੇ ਕ੍ਰਿਮੀਨਲਸ ਤੇ ਜਿਹੜਾ ਹੈਗਾ ਪੂਰਾ ਕ੍ਰੈਕਡਾਊਨ ਕੀਤਾ ਜਾ ਰਿਹਾ ਹੈਗਾ। ਐਂਡ ਉਸੇ ਸੀਰੀਜ਼ ਦੇ ਵਿੱਚ ਜਿਹੜਾ ਹੈਗਾ ਸਾਡਾ ਜਿਹੜੇ ਇਨਫੋਰਮੇਸ਼ਨ ਬੇਸਡ ਇੱਕ ਆਪਰੇਸ਼ਨ ਸੀ, ਜਿੱਥੇ ਇੱਕ ਅੰਮ੍ਰਿਤਸਰ ਦਾ ਬੋਬੀ, ਜਿਹੜਾ ਮਜੀਠੇ ਰੋਡ ਦਾ ਜਿਹੜਾ ਇੱਕ ਬੰਦਾ ਸੀਗਾ, ਉਹਨੂੰ ਸਾਡੇ ਸਪੈਸ਼ਲ ਬ੍ਰਾਂਚ ਅਤੇ ਜਿਹੜਾ ਕਿ ਘੁੰਮਣ ਕਲਾਂ ਪੁਲਿਸ ਵੱਲੋਂ ਜਿਹੜਾ ਹੈਗਾ ਅਰੈਸਟ ਕੀਤਾ ਗਿਆ ਸੀਗਾ। ਐਂਡ ਉਸ ਦੇ ਵੇਲੇ ਉਹਦੇ ਕੋਲ ਜਿਹੜਾ ਹੈਗਾ ਇੱਕ ਨਜਾਇਜ਼ ਪਿਸਟਲ ਅਤੇ ਸਮੇਤ ਜਿਹੜੇ ਮੈਗਜ਼ੀਨ ਅਤੇ ਰਾਉਂਡ ਜਿਹੜੇ ਹੈਗੇ ਗ੍ਰਿਫਤਾਰ ਕੀਤਾ ਸੀਗਾ। ਇਹਨੂੰ ਪੂਰਾ ਅਸੀਂ ਜਿਹੜਾ ਹੈਗਾ ਪੁੱਛਗਿੱਛ ਕੀਤੀ ਹੈ। ਪੁੱਛਗਿੱਛ ਕਰਨ ਤੋਂ ਬਾਅਦ ਪਤਾ ਚੱਲਿਆ ਕਿ ਵੀ ਕਾਫੀ ਜਿਹੜੇ ਹੈਗੇ ਇਹਦੇ ਚ ਬੰਦੇ ਇਨਵੋਲਵ ਸੀ। ਇਹਨੂੰ ਲੈ ਕੇ ਵੀ ਅਸੀਂ ਜਿਹੜਾ ਇਹਦਾ ਬੈਕਵਰਡ ਲਿੰਕਸ ਜਿਹੜਾ ਹੈਗਾ ਇੱਕ ਰਿਸ਼ਭ ਅਲਿਆਸ ਰਿਸ਼ੂ, ਸੁਲਤਾਨਵਿੰਡ ਅੰਮ੍ਰਿਤਸਰ ਦਾ ਰਹਿਣ ਵਾਲਾ, ਅਸੀਂ ਉਹਨੂੰ ਨੈਬ ਕੀਤਾ ਐਂਡ ਉਹਦੇ ਤੋਂ ਤਿੰਨ ਪਿਸਟਲ ਜਿਹੜੇ ਹੈਗੇ ਸਮੇਤ ਜਿਹੜੇ ਹੈ ਮੈਗਜ਼ੀਨ ਅਤੇ ਰਾਉਂਡ ਜਿਹੜੇ ਅਸੀਂ ਬਰਾਮਦ ਕੀਤੇ। ਤੋਂ ਇਹਦੇ 'ਚ ਟੋਟਲ ਚਾਰ ਪਿਸਟਲ ਜਿਹੜੇ ਸਾਡੇ ਤੇ ਬਰਾਮਦ ਹੋਏ ਹੈਗੇ। ਇਹਦੇ 'ਚ ਸੱਤ ਮੈਗਜ਼ੀਨ ਹੈਗੇ ਤੇ 52 ਜਿਹੜੇ ਹੈਗੇ ਰਾਉਂਡ ਜਿਹੜੇ ਹੈਗੇ ਉਹ ਅਸੀਂ ਰਿਕਵਰ ਕੀਤੇ ਹੈਗੇ। ਇਹਦੇ ਵਿੱਚ ਅਸੀਂ ਜਿਹੜਾ ਹੈਗਾ ਆਰਮਸ ਐਕਟ ਦਾ ਜਿਹੜਾ ਕੇਸ ਹੈ, ਉਹ PS ਘੁੰਮਣ ਕਲਾਂ ਦੇ ਵਿੱਚ ਦਰਜ ਕੀਤਾ ਹੈਗਾ। ਐਂਡ ਅਸੀਂ ਇਹਨੂੰ ਉਹ ਜਿਹੜਾ ਡੀਪਲੀ ਇਨਵੈਸਟੀਗੇਟ ਕਰ ਰਹੇ ਹੈਗੇ ਐਂਡ ਅਸੀਂ ਚੈੱਕ ਕਰ ਰਹੇ ਹੈਗੇ ਕਿ ਇਹਨਾਂ ਦਾ ਕੀ ਮੋਟਿਵ ਸੀ, ਇਹਨਾਂ ਦਾ ਯੂਜ਼ ਕਿੱਥੇ ਹੋਣਾ ਸੀ ਜਾਂ ਅਰਲੀਅਰ ਇਹਨਾਂ ਦੇ ਜਿਹੜੇ ਹਥਿਆਰਾਂ ਦਾ ਕਿੱਥੇ ਯੂਜ਼ ਹੋਇਆ, ਉਹ ਸਾਰੀ ਚੀਜ਼ਾਂ ਅਸੀਂ ਇਨਵੈਸਟੀਗੇਟ ਕਰ ਰਹੇ ਹੈਗੇ। ਐਂਡ ਟੀਮ ਨੇ, ਸਪੈਸ਼ਲ ਬ੍ਰਾਂਚ ਦੀ ਟੀਮ ਨੇ ਅਤੇ ਜਿਹੜਾ ਘੁੰਮਣ ਕਲਾਂ ਦੀ ਟੀਮ ਨੇ, ਅਲੋਂਗ ਵਿਦ CIA, SP, DSP ਜਿਹੜੇ ਹੈਗੇ, ਇਹਨਾਂ ਨੇ ਕਾਫੀ ਚੰਗਾ ਜਿਹੜਾ ਹੈਗਾ ਕੰਮ ਕੀਤਾ ਹੈਗਾ। ਐਂਡ ਇਹਦੇ ਚੋਂ ਅਸੀਂ ਕਾਫੀ ਕ੍ਰਾਈਮ ਹੈ ਜਿਹੜਾ ਹੋਣ ਵਾਲਾ ਸੀਗਾ, ਉਹਨੂੰ ਅਸੀਂ ਪ੍ਰੀਵੈਂਟ ਕਰ ਪਾਏ ਹੈਗੇ।
ਕਿਸੇ ਦੇ ਲਿੰਕ 'ਚ ਵੀ ਹੈਗੇ ਸੀ ਪਹਿਲਾਂ?
ਹਾਂਜੀ।
ਕਿਸੇ ਦੇ ਲਿੰਕ ਵੀ ਹੈਗੇ ਗਿਆ ਸੀ?
ਦੇਖੋ, ਆਲਰੇਡੀ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਕਿ ਜਦੋਂ ਸਾਨੂੰ ਬੋਬੀ ਦਾ ਪਤਾ ਚੱਲਿਆ, ਉਹਦੇ ਬਾਅਦ ਹੀ ਜਿਹੜੇ ਉਹਦੀ ਲਿੰਕ 'ਚ ਹੀ ਸਾਨੂੰ ਜਿਹੜਾ ਹੈਗਾ ਰਿਸ਼ਵ ਦੇ ਬਾਰੇ ਪਤਾ ਚੱਲਿਆ। ਐਂਡ ਅਸੀਂ ਜਿਹੜਾ ਹੈਗਾ ਇਹਦੀ ਫਰਦਰ ਵੀ ਅਸੀਂ ਚੈੱਕ ਕਰ ਰਹੇ ਹਾਂ ਕਿ ਫਰਦਰ ਵੈਪਨ ਕਿੱਥੋਂ ਆਏ ਸੀ, ਕਿੱਥੇ ਯੂਜ਼ ਹੋਣੇ ਸੀ, ਇਹਨਾਂ ਦਾ ਕੋਈ ਲਿੰਕ, ਕਿਹੜੇ ਕਿਹੜੇ ਲਿੰਕ, ਉਹ ਸਾਰਾ ਅਸੀਂ ਇਨਵੈਸਟੀਗੇਸ਼ਨ ਕਰ ਸਕਦੇ ਹਾਂ। ਹਾਂਜੀ। ਦੇਖੋ ਜੀ, ਇਹਦੇ 'ਚ ਜਿਹੜਾ ਹੈਗਾ ਬੋਬੀ ਦੇ ਜਿਹੜੇ ਹੈਗੇ ਦੋ ਪਰਚੇ ਹੈਗੇ, ਪੁਰਾਣੇ ਪਰਚੇ।
ਕਾਹਦੇ ਜੀ?
ਜੇ ਇਹ ਲੜਾਈ ਝਗੜੇ ਦੇ ਜਿਹੜੇ ਪਰਚੇ ਹੈਗੇ, ਉਹ ਅੰਮ੍ਰਿਤਸਰ ਦੇ ਵਿੱਚ ਦਰਜ ਹੈ।